ਹਾਂਜੀ ਵੀਰੋ, ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਇਹ ਬਹੁਤ ਕੰਮ ਦੀ ਵੀਡੀਓ, ਬਹੁਤ ਸ਼ੇਅਰ ਜ਼ਰੂਰ ਕਰਿਓ, ਕਿਸੇ ਭਰਾ ਦਾ ਫਾਇਦਾ ਹੋ ਸਕਦਾ, ਬਹੁਤ ਪੁੰਨ ਦਾ ਕੰਮ ਹੈ। ਜਿਹੜੀ ਵੀਡੀਓ ਇਹ ਤੁਹਾਨੂੰ ਨੁਸਖਾ ਜਿਹੜਾ ਆਪਾਂ ਨੋਟ ਕਰਾਵਾਂਗੇ, ਕਾਪੀ ਪੈਨ ਦੇ ਉੱਪਰ ਪੱਕਾ ਨੋਟ ਕਰ ਲਿਓ, ਕਿਉਂਕਿ ਇਹਦੇ ਨਾਲ ਬਹੁਤ ਲੋਕਾਂ ਦਾ ਫਾਇਦਾ ਹੋ ਸਕਦਾ ਹੈ। ਮੰਨ ਲਓ ਉਹਨਾਂ ਦਾ ਫਾਇਦਾ ਹੋਇਆ ਹੈ ਤੁਹਾਡੀ ਵੀਡਿਉ ਸ਼ੇਅਰ ਦੇ ਨਾਲ, ਤਾਂ ਉਹਨਾਂ ਦਾ ਜਿਹੜਾ ਪੁੰਨ ਲੱਗੂਗਾ ਉਹ ਤੁਹਾਨੂੰ ਵੀ ਪੁੰਨ ਬਰਾਬਰ ਲੱਗੂਗਾ। ਹੁਣ ਜਿਹੜਾ ਇਹ ਨੁਸਖਾ, ਇਸ ਚੀਜ਼ ਨੂੰ ਧਤੂਰਾ ਕਹਿੰਦੇ ਨੇ। ਜਿਹੜੇ ਲੋਕਾਂ ਨੂੰ ਸਰਪੰਚੀ ਦੇ ਵਿੱਚ ਚੁਗਲਬਾਜ਼ੀ, ਚਮਚਾਗਿਰੀ ਕਰਨ ਦੀ ਆਦਤ ਹੈ, ਉਹਨਾਂ ਨੇ ਕੀ ਕਰਨਾ? ਖਾਲੀ ਪੇਟ ਇਹ ਦੋ ਧਤੂਰਿਆਂ ਦੇ ਉੱਪਰ ਬੈਠਣਾ ਘਰੋਂ ਨਿਕਲਣ ਤੋਂ ਪਹਿਲਾਂ, ਤੇ ਇੱਕ ਵਾਰੀ ਦੁਪਹਿਰੇ ਆ ਕੇ ਇਹਨਾਂ ਦੇ ਉੱਪਰ ਬੈਠਣਾ ਤੇ ਇੱਕ ਵਾਰੀ ਰਾਤ ਨੂੰ ਸੌਣ ਤੋਂ ਪਹਿਲਾਂ। ਜਿਹੜੇ ਤੁਹਾਡੇ ਕੀੜੇ ਨੇ, ਮੰਨ ਲਓ ਸਰਪੰਚੀ ਸਰਪੰਚੀ ਵਾਲੇ ਤੁਹਾਡੇ ਕੀੜੇ ਬਹੁਤ ਹੱਦ ਤੱਕ ਸ਼ਾਂਤ ਹੋ ਜਾਣਗੇ। ਤੇ ਜਿਹੜੇ ਜਾਂ ਜਿਨ੍ਹਾਂ ਦੀ ਘਰ ਵਾਲੀ ਇੱਜ਼ਤ ਨਹੀਂ ਕਰਦੀ ਹਨਾ, ਤੇ ਘਰ 'ਚ ਉਹਨਾਂ ਦੀ ਕੁੱਤੇ ਜਿੰਨੀ ਕਦਰ ਨਹੀਂ ਹੁੰਦੀ, ਇਹ ਨੁਸਖਾ ਅਪਣਾਉਣ ਦੇ ਨਾਲ ਉਹਨਾਂ ਦੀ ਘਰ ਵਿੱਚ ਵੀ ਹੌਲੀ ਹੌਲੀ ਕਿਰਪਾ ਹੋਣ ਲੱਗੇਗੀ, ਇੱਜ਼ਤ ਹੋਣ ਲੱਗੇਗੀ ਤੇ ਉਹਨਾਂ ਨੂੰ ਬੋਲਣ ਦਾ ਵੀ ਤਰੀਕਾ ਹੋ ਆ ਜਾਊਗਾ ਹੌਲੀ ਹੌਲੀ। ਇਹ ਜਿਹੜਾ ਧਤੂਰਾ ਬਹੁਤ ਕੰਮ ਦੀ ਚੀਜ਼ ਹੈ। ਥੋੜਾ ਜਿਹਾ ਜਿੰਨਾ ਇਹ ਕੜਵਾ, ਉਨਾ ਹੀ ਇਹਦਾ ਗੁਣ ਮਿੱਠਾ ਹੈ। ਇਹਦੇ ਤੇ ਜਿਵੇਂ ਹੀ ਤੁਹਾਨੂੰ ਦੱਸਿਆ ਗਿਆ ਵੀਡੀਓ ਦੇ ਵਿੱਚ, ਉਵੇਂ ਉਦਾਂ ਹੀ ਤੁਸੀਂ ਪ੍ਰਯੋਗ ਕਰਨਾ, ਤੇ ਜਿੱਦਾਂ ਜਿੱਦਾਂ ਪ੍ਰਯੋਗ ਕਰਦੇ ਜਾਓਗੇ, ਪੰਦਰਾਂ ਤਰੀਕ ਤੱਕ ਵੋਟਾਂ ਦੇ ਟਾਈਮ ਤੇ ਤੁਹਾਨੂੰ ਜਿਹੜਾ ਕੀ ਹੈ ਚਮਚਾਗਿਰੀ ਵਾਲਾ, ਚੁਗਲਬਾਜ਼ੀ ਵਾਲਾ ਤੇ ਜਿਹੜੇ ਘਰ ਚੋਂ ਇੱਜ਼ਤ ਨਹੀਂ ਤੁਹਾਨੂੰ ਮਿਲਦੀ, ਉਹ ਹੌਲੀ ਹੌਲੀ ਮਿਲਣੀ ਸ਼ੁਰੂ ਹੋ ਜਾਏਗੀ।